ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਜ਼ਰੂਰ ਦੱਬ ਲਿਓ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਲਈ ਸੇਲ ਪਰਚੇਜ਼ ਦੀ ਵੀਡੀਓ ਜਿਹੜੀ ਲੈ ਕੇ ਆਉਂਦੇ ਰਹਿੰਦੇ ਆ, ਤੇ ਤੁਸੀਂ ਨੇ ਵੀ ਜੇਕਰ ਕੋਈ ਚੀਜ਼ ਸੇਲ ਜਾਂ ਪਰਚੇਜ਼ ਕਰਨੀ ਹੈ ਤਾਂ ਉਹਦੇ ਬਾਰੇ ਡਿਟੇਲ ਆ ਜਿਹੜੀ ਪੰਜ ਤੋਂ ਸੱਤ ਫੋਟੋਆਂ ਜਾਂ 1 ਤੋਂ 1.5 ਮਿੰਟ ਦੀ ਵੀਡੀਓ ਮੈਨੂੰ WhatsApp number ਤੇ ਆ ਨੀਚੇ ਸ਼ੋਅ ਹੋ ਰਿਹਾ, ਭੇਜ ਸਕਦੇ ਹੋ ਇਹਦੇ ਤੇ। ਤੇ ਮੈਂ ਤੁਹਾਡੀ ਜਿਹੜੀ ਐਡ ਆ ਉਹ ਬਿਲਕੁਲ ਫ੍ਰੀ ਆਪਣੇ ਚੈਨਲ ਦੇ ਉੱਪਰ ਪੋਸਟ ਕਰ ਦੂੰਗਾ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਆਇਆ ਪਹਿਲੇ ਨੰਬਰ ਤੇ ਪਟੈਟੋ ਪਲਾਂਟਰ, ਬੈੱਡ ਪਲਾਂਟਰ ਹੈ ਕਿਸਾਨ ਵੀਰੋ। ਇਹ ਸਿੰਗਲ ਬੈੱਡ ਹੀ ਕੱਢੂਗਾ, ਆਟੋਮੈਟਿਕ ਪਲਾਂਟਰ ਹੈ। ਤੇ ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰਕੇ ਵੀਰ ਤੋਂ ਸਾਰੀ ਡਿਟੇਲ ਇਹਦੇ ਬਾਰੇ ਲੈ ਸਕਦੇ ਹੋ। ਵਿਸ਼ਵਕਰਮਾ ਦਾ ਹਾਪਰ ਵਾਲਿਆਂ ਦਾ ਬਣਿਆ ਹੋਇਆ ਇਹ, ਯੂਪੀ 'ਚ ਹੈ ਤੇ ਬੁਲੰਦਸ਼ਹਿਰ ਦੇ ਕੋਲ, ਤੇ ਹਾਪਰ ਵਾਲਿਆਂ ਦਾ ਬਣਿਆ ਹੋਇਆ। ਬਹੁਤ ਵਧੀਆ ਇਹਨਾਂ ਦੀ ਜਿਹੜੀ ਮੈਨੂਫੈਕਚਰਿੰਗ ਹੈ। ਤੇ ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਉਹ 'ਤੇ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ। ਅੱਗੇ ਆ ਜਾਂਦਾ ਕਿਸਾਨ ਵੀਰੋ ਆਪਣੇ ਕੋਲ ਸਵਰਾਜ 855, ਮਾਡਲ 2003, ਤੇ ਬਹੁਤ ਵਧੀਆ ਸਾਫ਼ ਚੱਲਿਆ ਹੋਇਆ ਟਰੈਕਟਰ ਹੈ। ਤੇ ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ ਹੈਗਾ, ਤੁਸੀਂ ਉਹਦੇ ਨਾਲ ਸਾਰੀ ਡਿਟੇਲ ਹੈ ਜਿਹੜੀ ਸਾਂਝੀ ਕਰ ਸਕਦੇ ਹੋ। 2,60,000 ਰੁਪਏ ਕਿਸਾਨ ਵੀਰੋ ਇਹਦੀ ਕਿਸਾਨ ਵੀਰ ਨੇ ਡਿਮਾਂਡ ਰੱਖੀ ਹੋਈ ਹੈ ਤੇ ਬਹੁਤ ਵਧੀਆ ਸਾਫ਼ ਟਰੈਕਟਰ ਹੈ। ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਬਸੰਤ ਮੋਗਾ ਵਾਲਿਆਂ ਦਾ ਆਟੋਮੈਟਿਕ ਪਟੈਟੋ ਪਲਾਂਟਰ, ਤੇ ਡਿਮਾਂਡ 50,000 ਹੈ ਕਿਸਾਨ ਵੀਰੋ ਇਹਦੀ। ਤੁਹਾਨੂੰ ਪਤਾ ਹੀ ਹੈ ਬਸੰਤ ਮੋਗਾ ਪੰਜਾਬ ਦੀ ਇੱਕ ਬਹੁਤ ਮਸ਼ਹੂਰ, ਜਿੱਦਾਂ ਕਹੀਏ, ਪਟੈਟੋ ਪਲਾਂਟਿੰਗ ਤੇ ਡਿਗਰਿੰਗ ਦੀ ਜਿਹੜੀ ਮਸ਼ੀਨ ਆ ਉਹ ਬਣਾਉਂਦੇ ਨੇ। ਤੇ ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਸਾਰੀ ਡਿਟੇਲ ਕਿਸਾਨ ਵੀਰ ਤੋਂ ਪਤਾ ਕਰ ਸਕਦੇ ਹੋ। ਕੋਈ ਵੀ ਪ੍ਰੋਬਲਮ ਨਹੀਂ, ਕਿਸਾਨ ਵੀਰ ਕਹਿੰਦਾ ਵੀ ਪਰ 50,000 ਰੁਪਏ ਦੀ ਹੀ ਦੇਵਾਂਗੇ। ਤੇ ਬਾਕੀ ਵੱਟਾਂ ਦਾ ਸਾਈਜ਼ ਵਗੈਰਾ ਤੁਸੀਂ ਕਿਸਾਨ ਵੀਰ ਤੋਂ ਪੁੱਛ ਸਕਦੇ ਹੋ। ਤੇ ਅੱਗੇ ਕਿਸਾਨ ਵੀਰੋ ਆਪਣੇ ਕੋਲ ਆ ਜਾਂਦਾ ਗਾ ਮਹਿੰਦਰਾ 265 DI, model 2003 ਹੈ, PB 03 number ਹੈ, ਟਾਇਰ 75 ਤੋਂ 80 ਪੈਸੇ, ਤੇ ਡਿਮਾਂਡ ਕਿਸਾਨ ਵੀਰੋ 2,15,000 ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਕਾਲ ਕਰਕੇ ਸਾਰੀ ਗੱਲਬਾਤ ਹੈ ਜਿਹੜੀ ਕਰ ਸਕਦੇ ਹੋ। ਤੇ ਜੋ ਵੀ ਕਿਸਾਨ ਵੀਰੋ ਤੁਸੀਂ ਮਸ਼ੀਨਰੀ ਖਰੀਦਣੀ ਜਾਂ ਵੇਚਣੀ ਹੁੰਦੀ ਆ, ਉਹਦੇ ਪ੍ਰਤੀ ਜਿਹੜੀ ਜ਼ਿੰਮੇਵਾਰੀ ਹੁੰਦੀ ਆ ਉਹ ਤੁਹਾਡੀ ਹੁੰਦੀ ਹੈ। ਕੋਈ ਵੀ ਸ਼ੱਕ ਕਲੀਅਰ ਕਰਨਾ ਜਾਂ ਕੋਈ ਚੀਜ਼ ਦੀ ਪੁਸ਼ਟੀ ਕਰਨੀ, ਉਹ ਤੁਸੀਂ ਆਪ ਕਰਨੀ ਹੈ। ਮੇਰਾ ਕੰਮ ਆ ਸਿਰਫ ਐਡ ਕਰਨਾ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਤੁਹਾਡੇ ਲਈ ਚੀਜ਼ਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।